ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਿੱਧੂ ਮੂਸੇ ਵਾਲੇ ਜੱਟ ਤੇ ਰੂਪ ਤੇ ਜਵਾਨੀ ਕਿੱਥੋਂ ਆਈ? ਦਿਨਾਂ ਵਿੱਚ ਵੱਡਾ ਹੋਇਆ ਗਾਇਕ ਦਾ ਸਟਾਰ ਬਣ ਅੰਬਰਾਂ ਤੇ ਉੱਡਿਆ, ਦੁਨੀਆ ਦਾ ਹੀਰਾ ਕਰੋੜਾਂ ਵਿੱਚ ਵਿਕਿਆ। ਡਰ ਉਹਦੇ ਵਿੱਚ ਹੈ ਨਹੀਂ, ਦੱਬ ਵਿੱਚ ਰੱਖਦਾ, ਜਦੋਂ ਸਮਾਂ ਮਾੜਾ ਹੋਵੇ ਉਹ ਨਹੀਂ ਉਹ ਚੱਲਦਾ। ਆਮ ਘਰੋਂ ਉੱਠਿਆ, ਸਟੇਜਾਂ ਉੱਤੇ ਚੜ੍ਹਿਆ, ਸ਼ੇਰ ਜਿੱਡਾ ਦਿਲ ਇਹਦਾ, ਸ਼ੇਰ ਵਾਂਗੂ ਗੱਜਦਾ। ਸਟੇਜਾਂ ਉੱਤੇ ਰੱਖ ਕੇ ਮਾਈਕ ਕਿੱਡਾ ਸੋਹਣਾ ਲੱਗਦਾ। ਮੌਤ ਆਈ ਚੰਦਰੀ, ਸਭ ਦਰਵਾਜ਼ੇ ਭੰਨ, ਮਾਂ ਦਾ ਦਿਲ ਰੋ ਰੋ ਕਿੱਥੇ ਆਵੇ ਵਸ। ਪਿਤਾ ਬਲਕੌਰ ਸਿੰਘ, ਰੱਬ ਨਾਲ ਗੁੱਸਾ ਕਾਹਦਾ, ਰੱਬ ਨਾਲ ਗੱਲਾਂ ਕਰ ਹੌਸਲਾ ਵਧਾਈਦਾ। ਯਾਰਾਂ ਨੇ ਯਾਰ ਮਾਰ ਕੀਤੀ, ਪਿੱਛੋਂ ਦੀ ਵਾਰ ਕੀਤਾ, ਸਿੱਧੂ ਮੂਸੇ ਵਾਲੇ ਨੂੰ ਗੋਲੀ ਦਿੱਤੀ ਮਾਰ। ਜੇ ਦਮ ਸੀ ਮੈਦਾਨ ਵਿੱਚ ਆਉਂਦੇ, ਹਿੱਕ ਨਾਲ ਹਿੱਕ ਲਾ ਕੇ ਲੜਦੇ, ਫਿਰ ਵੇਖ ਲੈਂਦੇ ਜੱਟ ਦਾ ਹੱਥ। ਕੁੱਤਿਆਂ ਦਾ ਕੰਮ ਕੀ ਪਿੱਛੋਂ ਦੀ ਪੈਣਾ, ਉਹ ਦਿਨ ਦੂਰ ਨਹੀਂ ਮਾਂ ਦਾ ਸਰਾਫ ਲੱਗੂ, ਰੱਬ ਕਿਤੇ ਦੂਰ ਨਹੀਂ।